ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਭੇਡਾਂ ਕਹਿੰਦੀਆਂ ਸੀ ਨਾ ਕਿ ਜੈਪਾਲ ਭੁੱਲਰ ਦੀ ਗੱਲ ਹੋ ਰਹੀ ਹੈ, ਅੰਮ੍ਰਿਤਪਾਲ ਦੀ ਵੀਡੀਓ ਆਡੀਓ ਫੇਕ ਹੈ, ਉਹ AI ਨਾਲ ਬਣਾਈ ਗਈ ਹੈ, ਕਹਿੰਦੇ ਸੀ ਨਾ। ਤੇ ਅੱਜ ਮੈਂ ਜੈਪਾਲ ਭੁੱਲਰ ਦੇ ਪਿਤਾ ਦੀ ਇੰਟਰਵਿਊ ਸੁਣੀ ਭੁਪਿੰਦਰ ਸਿੰਘ ਦੀ। ਉਹਦੇ ਵਿੱਚ ਉਹ ਕੀ ਕਹਿ ਰਿਹਾ ਹੈ? ਕਹਿੰਦਾ ਮੈਂ ਅੰਮ੍ਰਿਤਪਾਲ ਨੂੰ ਤਿੰਨ ਚਾਰ ਵਾਰੀ ਮਿਲਿਆ, ਮੇਰੀ ਗੱਲਬਾਤ ਹੋਈ। ਔਰ ਇੱਥੋਂ ਸਾਬਤ ਹੋ ਜਾਂਦਾ ਹੈ ਕਿ ਅੰਮ੍ਰਿਤਪਾਲ ਦੇ ਨਾਲ ਜੈਪਾਲ ਭੁੱਲਰ ਦੇ ਸੰਬੰਧ ਸੀ। ਆ ਜਿਹੜਾ ਸੋਨਾ ਸਾਨਾ ਲੁੱਟਣ ਦੀ, ਪੈਸੇ ਪੂਸੇ ਲੁੱਟਣ ਦੀ ਗੱਲ ਕਰਦਾ ਨਾ ਉਹ, ਇਹ ਸ਼ਰੇਆਮ ਪਤਾ ਲੱਗ ਗਿਆ ਕਿ ਇਹ ਆਡੀਓ ਜਿਹੜੀ ਹੈ ਅੰਮ੍ਰਿਤਪਾਲ ਦੀ ਹੈ ਤੇ ਅੰਮ੍ਰਿਤਪਾਲ ਦੀ ਜਿਹੜੇ ਬੰਦੇ ਨਾਲ ਗੱਲ ਹੋ ਰਹੀ ਹੈ ਉਹ ਦੁਬਈ ਰਹਿ ਕੇ ਆਇਆ। ਔਰ ਜਿਹੜੇ ਉਹ 4, 5, 7 ਹਜ਼ਾਰ ਡਾਲਰ ਦੀ ਗੱਲ ਕਰਦਾ ਨਾ ਰੁਪਈਆਂ ਦੀ, ਉਹ ਦੁਬਈ ਦੇ ਪੈਸੇ ਨੇ ਉਹ। ਇੰਡੀਆ ਦੇ 2-4 ਹਜ਼ਾਰ ਨਾਲ ਕੋਈ ਫਰਕ ਨਹੀਂ ਪੈਂਦਾ। ਔਰ ਜਿਹੜਾ ਭੁਪਿੰਦਰ ਸਿੰਘ ਹੈ, ਜੈਪਾਲ ਦਾ ਪਿਤਾ, ਉਹ ਪੁਲਿਸ ਦੇ ਵਿੱਚ ਰਿਹਾ ਤੇ ਉਹਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਗੱਲ ਕਿੱਦਾਂ ਮੋੜ ਕੇ ਕਿੱਧਰ ਨੂੰ ਮੋੜਨੀ ਹੈ, ਵੀ ਆਪਣਾ ਬਚਾਅ ਕਿੱਦਾਂ ਕਰਨਾ ਹੈ, ਇਹ ਸ਼ਰੇਆਮ ਪਤਾ ਹੈ। ਹੁਣ ਕਹਿੰਦਾ ਜੀ ਪੁਲਿਸ ਨੂੰ ਕੀ ਲੋੜ ਸੀ ਵੀ ਕਿਹੜੇ ਨਾਕੇ ਤੇ ਖੜਨਾ, ਜੇ ਫਗਵਾੜੇ ਜਾਣਾ ਸੀ ਤਾਂ ਹੋਰ ਰੂਟ ਚਲੇ ਜਾਂਦੇ, ਐਡੀ ਗੱਲਬਾਤ ਕਰਨ ਦੀ ਕੀ ਲੋੜ ਸੀ? ਇਹ ਸਾਰਾ ਕੁਝ ਮਿਲੀ ਭੁਗਤ ਨਾਲ ਹੁੰਦਾ ਹੈ। ਜਦੋਂ ਬਿਸ਼ਨੋਈ ਦੀਆਂ ਇੰਟਰਵਿਊ ਹੁੰਦੀਆਂ ਨੇ ਉਦੋਂ ਕੀ ਹੋਇਆ ਸੀ? ਉਦੋਂ ਪੁਲਿਸ ਵਾਲੇ ਫੜ ਕੇ ਟੰਗੇ ਹੀ ਨੇ। ਆ ਜਿਹੜਾ ਸਿੱਧੂ ਮੂਸੇਵਾਲੇ ਦੇ ਕਤਲਕਾਂਡ ਵਿੱਚ ਬੰਦੇ ਫੜੇ ਸੀ, ਉਹ ਮੁੰਡਾ ਭਜਾਤਾ ਸੀ, ਉਹਨੂੰ ਵੀ ਕੱਲ੍ਹ ਸਜ਼ਾ ਹੋਈ ਹੈ, ਉਹ ਵੀ ASI ਦੀ ਮਿਲੀ ਭੁਗਤ ਨਾਲ ਹੀ ਭੱਜਿਆ ਸੀ। ਇਹ ਸਾਰਾ ਕੁਝ ਹੁੰਦਾ ਹੈ, ਇੱਥੋਂ ਕੋਈ ਮੁਨਕਰ ਨਹੀਂ ਹੋ ਸਕਦਾ। ਚਲੋ ਮੈਂ ਤਾਂ ਇਹ ਸਾਬਤ ਕਰਨਾ ਚਾਹੁੰਦਾ ਸੀ ਕਿ ਜੈਪਾਲ ਭੁੱਲਰ ਦੇ ਪਿਤਾ ਦੀ ਜਿਹੜੀ ਇੰਟਰਵਿਊ ਹੋਈ ਹੈ ਉਹਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਉਹ ਆਪਣੇ ਮੁੰਡੇ ਦੀਆਂ ਕਰਤੂਤਾਂ ਛੁਪਾਉਣ ਦੀ ਕੋਸ਼ਿਸ਼ ਕਰਦਾ ਹੈ। ਕਿਉਂ? ਕਿਉਂਕਿ ਜਿਹੜੀ ਅੰਮ੍ਰਿਤਪਾਲ ਨੇ ਗੱਲਬਾਤ ਕੀਤੀ ਹੈ ਕਿ 20-25 ਕਰੋੜ ਰੁਪਈਆ ਉਹਦਾ ਕਿੱਥੇ ਪਿਆ, ਸੋਨਾ ਕਿੱਥੇ ਪਿਆ, ਹੋ ਸਕਦਾ ਪਿਓ ਨੂੰ ਪਤਾ ਹੋਵੇ, ਹੋ ਸਕਦਾ ਪਹੁੰਚ ਗਿਆ ਹੋਵੇ ਕੋਲੇ ਪਿਓ ਦੇ। ਪੈਸਾ ਕਿਹਨੇ ਤਿਆਗਿਆ? ਮੁੰਡਾ ਮਰਨ ਵਾਲਾ ਮਰ ਗਿਆ ਗੰਦੀ ਕਰਤੂਤ ਨਾਲ, ਪੈਸੇ ਨੂੰ ਕੋਈ ਤਿਆਗਦਾ ਥੋੜ੍ਹੀ ਹੈ। ਉਹਦੀ ਇੰਟਰਵਿਊ ਨਾ ਸੁਣ ਲਿਓ ਤੁਸੀਂ, ਇੱਕ ਬਹੁਤ ਵੱਡੇ ਚੈਨਲ ਤੇ ਹੋਈ ਹੈ। ਉਹਦੀਆਂ ਗੱਲਾਂ ਤੋਂ ਸਾਬਤ ਹੁੰਦਾ ਹੈ ਕਿ ਅੰਮ੍ਰਿਤਪਾਲ ਨਾਲ ਉਹਦੇ ਸਬੰਧ ਸੀਗੇ, ਕੋਈ ਸ਼ੱਕ ਨਹੀਂ। ਕਹਿੰਦਾ ਜੀ ਮੈਂ ਅੰਮ੍ਰਿਤਸਰ ਮਿਲਿਆ, ਤਿੰਨ ਚਾਰ ਵਾਰੀ ਮਿਲਿਆ, ਮੈਂ ਆਪਣੇ ਕੰਮ ਗਿਆ ਸੀ ਤੇ ਮੈਂ ਮਿਲ ਲਿਆ ਉੱਥੇ। ਮੈਂ ਕਿਹਾ ਕਿ ਤੁਸੀਂ ਆਹ ਜਿਹੜੇ ਈਸਾਈ ਪਾਸਟਰ ਨੇ ਇਹਨਾਂ ਦੇ ਖਿਲਾਫ ਨਾ ਬੋਲੋ। ਕਹਿੰਦਾ ਮੈਂ ਇਹ ਗੱਲ ਕਹੀ ਸੀ। ਮਤਲਬ ਜੇ ਅੰਮ੍ਰਿਤਪਾਲ ਦੇ ਸੰਬੰਧ ਨਹੀਂ ਸੀ ਤਾਂ ਫਿਰ ਤੈਨੂੰ ਮਿਲਣ ਦੀ ਲੋੜ ਕੀ ਸੀ? ਤੇਰਾ ਮਿਲਣ ਦਾ ਮਤਲਬ ਇਹੀ ਸੀ ਨਾ ਉਹਦੇ ਪਿਓ ਦਾ ਵੀ ਸਾਡੇ ਮੁੰਡੇ ਦੇ ਨਾਲ ਜੋ ਪਹਿਲਾਂ ਗੱਲਬਾਤ ਹੁੰਦੀ ਰਹੀ ਹੈ, ਲੁੱਟ ਖਸੁੱਟ ਤੁਸੀਂ ਮਿਲ ਕੇ ਕੀਤੀ ਹੈ, ਉਹ ਦੱਸੋ ਕੀ ਹੋਇਆ ਸੀ? ਇਹੀ ਗੱਲਾਂ ਬਾਤਾਂ ਹੋਈਆਂ ਨੇ ਬਸ, ਦੂਜੀ ਗੱਲ ਕਹਿਣ ਦੀ ਲੋੜ ਨਹੀਂ। ਹੁਣ ਜਿਹੜੀਆਂ ਭੇਡਾਂ ਟੱਪਦੀਆਂ ਸੀ ਨਾ ਅੰਮ੍ਰਿਤਪਾਲ ਦੀਆਂ ਕਿ ਇਹ ਵੀਡੀਓ ਫੇਕ ਹੈ, ਉਹ ਹੁਣ ਭਕਾਈ ਮਾਰਨੀ ਬੰਦ ਕਰ ਦਿਓ, ਸ਼ਾਂਤੀ ਰੱਖੋ ਮਾੜੀ ਮੋਟੀ, ਕਿਉਂਕਿ ਇਹ ਵੀਡੀਓ ਜਿਹੜੀ ਜੈਪਾਲ ਭੁੱਲਰ ਦੇ ਪਿਓ ਦੀ ਇੰਟਰਵਿਊ ਆਈ ਹੈ, ਇਹ ਸਾਬਤ ਕਰਦੀ ਹੈ ਕਿ ਅੰਮ੍ਰਿਤਪਾਲ ਦੇ ਨਾਲ ਲੈਣ ਦੇਣ ਚੱਲਦਾ ਸੀ। ਜਿਵੇਂ ਅੰਮ੍ਰਿਤਪਾਲ ਕਹਿੰਦਾ 40 ਲੱਖ ਦੇ ਵਿੱਚੋਂ 10 ਲੱਖ ਮੇਰਾ ਹਿੱਸਾ ਸੀ, ਇਹ ਸਭ ਕੁਝ ਸਹੀ ਹੈ। ਇਹਨਾਂ ਨੇ ਗੈਂਗਸਟਰਵਾਦ ਨੇ ਰਲ ਮਿਲ ਕੇ ਇਹ ਸਾਰਾ ਕੁਝ ਕੀਤਾ ਹੈ। ਅੰਮ੍ਰਿਤਪਾਲ ਨੂੰ ਪੰਜਾਬ ਦੇ ਵਿੱਚ ਸਟੈਂਡ ਕਰਨ ਤੋਂ ਭਾਵ, ਉਭਾਰਨ ਤੋਂ ਭਾਵ ਵੀ ਮਤਲਬ ਇਹੀ ਹੈ ਕਿ ਇਹਦੇ ਪਿੱਛੇ ਗੈਂਗਸਟਰਵਾਦ ਖੜਾ ਸੀ, ਗੈਂਗਸਟਰਵਾਦ ਤੋਂ ਲੋਕ ਡਰਦੇ ਸੀ ਤੇ ਇਹਨੂੰ ਉਭਾਰਿਆ ਗਿਆ। ਚੈਨਲਾਂ ਰਾਹੀਂ ਵੱਡੀਆਂ ਵੱਡੀਆਂ ਇੰਟਰਵਿਊ ਕਰਕੇ ਇਹਨੂੰ ਉਭਾਰਿਆ ਗਿਆ। ਹੁਣ ਜਿਹੜੇ ਕਹਿੰਦੇ ਨੇ ਇਹ ਤਾਂ ਜੀ ਫੇਕ ਹੈ ਜੀ, ਇਹ ਤਾਂ ਆਵਾਜ਼ ਕਿਸੇ ਦੀ ਹੋਰ ਹੈ, ਕਿਸੇ ਦੀ ਆਵਾਜ਼ ਕੋਈ ਨਹੀਂ, ਇਹ ਆਵਾਜ਼ ਅੰਮ੍ਰਿਤਪਾਲ ਦੀ ਹੈ। ਮੈਂ ਕੱਲ੍ਹ ਵੀ ਇੱਕ ਗੱਲ ਕਹੀ ਸੀ, ਜੇ ਕਿਸੇ ਵਿੱਚ ਦਮ ਹੈਗਾ ਤਾਂ ਅੰਮ੍ਰਿਤਪਾਲ ਦਾ ਭਾਪਾ ਸਾਹਮਣੇ ਆ ਕੇ ਕਵੇ। ਜਿਹੜੇ ਵੀ ਇਹ ਬੰਦੇ ਕਹਿੰਦੇ ਆ ਕਿ ਉਹ ਵੀਡੀਓ ਫੇਕ ਹੈ, ਉਹਨਾਂ ਸਾਰਿਆਂ ਨੂੰ ਬੇਨਤੀ ਹੈ, ਇਹ ਸਭ ਕੁਝ ਸਾਬਤ ਹੋ ਗਿਆ ਕਿ ਅੰਮ੍ਰਿਤਪਾਲ ਦੇ ਜਿਹੜੇ ਸੰਬੰਧ ਨੇ ਉਹ ਗੈਂਗਸਟਰਾਂ ਦੇ ਨਾਲ ਹੈਗੇ ਸੀ ਤੇ ਹੁਣ ਵੀ ਹੈਗੇ ਆ, ਸੱਚਾਈ ਹੈ ਇਹ। ਚਲੋ ਸਾਰਿਆਂ ਨੂੰ ਪਾਸੇ ਕਰ ਦਿੰਦੇ ਆ। ਜੈਪਾਲ ਭੁੱਲਰ ਦਾ ਜਿਹੜਾ ਪਿਤਾ ਭੁਪਿੰਦਰ ਸਿੰਘ ਇੰਟਰਵਿਊ ਦੇ ਰਿਹਾ, ਉਹਨੂੰ ਚੈਲੰਜ ਕਰਦੇ ਆ ਵੀ ਸਾਹਮਣੇ ਆ ਕੇ ਚਾਰ ਪੰਜ ਗੱਲਾਂ ਦਾ ਜਵਾਬ ਦੇ ਦੇ ਵੀ ਤੂੰ ਅੰਮ੍ਰਿਤਪਾਲ ਨੂੰ ਕਿਉਂ ਮਿਲਿਆ ਸੀ, ਅੰਮ੍ਰਿਤਪਾਲ ਨੂੰ ਮਿਲਣ ਦਾ ਤੇਰਾ ਮਕਸਦ ਕੀ ਸੀ, ਇਹ ਦੱਸ ਦੇ। ਸਾਰਾ ਕੁਝ ਸਾਹਮਣੇ ਆ ਜਾਊ। ਹੁਣ ਇਹ ਪਹਿਲਾਂ ਹੀ ਦਾਅ ਖੇਡਣ ਦੀ ਕੋਸ਼ਿਸ਼ ਕੀਤੀ ਵੀ ਮੈਂ ਕਹਿ ਦਿਆਂ ਵੀ ਨਹੀਂ ਜੀ, ਅੰਮ੍ਰਿਤਪਾਲ ਦੇ ਕੋਈ ਸੰਬੰਧ ਨਹੀਂ ਸੀ, ਅੰਮ੍ਰਿਤਪਾਲ ਨੂੰ ਤਾਂ ਮੈਂ ਮਿਲਿਆ ਸੀ, ਮੈਂ ਸਮਝਾਉਣ ਵਾਸਤੇ ਮਿਲਿਆ ਸੀ। ਹੋ ਸਕਦਾ ਵੀ ਇਨਕੁਆਇਰੀ ਖੁੱਲ੍ਹ ਜੇ ਦੁਬਾਰਾ। ਆ ਜਿਹੜਾ 20-25 ਕਰੋੜ ਰੁਪਈਆ ਇਹਨੇ ਅੰਮ੍ਰਿਤਪਾਲ ਨੇ, ਮੂਤਪਾਲ ਨੇ ਕਿਹਾ ਕਿ ਪਤਾ ਹੈ ਭੁੱਲਰ ਦਾ ਕਿੱਥੇ ਪਿਆ ਹੈ, ਹੋ ਸਕਦਾ ਉਹਦੇ ਬਾਰੇ ਕੋਈ ਭੇਦ ਖੁੱਲ੍ਹਣਾ ਹੋਵੇ, ਜਾਂ ਹੋ ਸਕਦਾ ਇਹਦੇ ਪਿਓ ਨੇ ਲੁਕੋਇਆ ਹੋਵੇ, ਹੋ ਸਕਦਾ ਤਰਸੇਮ ਭਾਪਾ ਜਿਹੜਾ ਅੰਮ੍ਰਿਤਪਾਲ ਦਾ ਰਲ ਮਿਲ ਕੇ ਗੇਮ ਖੇਡੀ ਹੋਵੇ। ਇਹ ਸ਼ਰੇਆਮ ਪਤਾ ਲੋਕਾਂ ਨੂੰ, ਪਰ ਲੋਕਾਂ ਨੂੰ ਬੇਵਕੂਫ ਨਾ ਬਣਾਓ। ਪੰਜਾਬ ਦੇ ਵਿੱਚ ਜਿਹੜੀ ਇਹ ਗੈਂਗਸਟਰਵਾਦ ਦੀ, ਅੰਮ੍ਰਿਤਪਾਲ ਵਰਗਿਆਂ ਦੀ ਗੰਦਗੀ ਹੈ ਨਾ, ਇਹ ਸਾਫ਼ ਹੋਣੀ ਹੈ ਤੇ ਸਾਫ਼ ਕਰਕੇ ਛੱਡਾਂਗੇ, ਜੋ ਮਰਜ਼ੀ ਹੋ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।